ਮੇਰੇ ਨਾਲ ਇਸ ਵੇਲੇ ਅ, ਟੋਰਾਂਟੋ ਤੋਂ ਇਮੀਗ੍ਰੇਸ਼ਨ ਕੰਸਲਟੈਂਟ ਫੋਨ ਲਾਈਨ ਤੇ ਨੇ ਅਮਰਦੀਪ ਸਿੰਘ। ਅਮਰਦੀਪ ਸਿੰਘ ਜੀ, ਜੋ ਇਸ ਵੇਲੇ ਮੌਜੂਦਾ ਹਾਲਾਤ ਬਣੇ ਨੇ ਕੈਨੇਡਾ ਦੇ ਵਿੱਚ, ਕੱਲ ਮਾਰਕ ਮਿਲਰ ਔਰ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਇੰਟਰਨੈਸ਼ਨਲ ਸਟੂਡੈਂਟ ਪਰਮਿਟ ਦੇ ਵਿੱਚ ਉਹ ਅ, ਕਟੌਤੀ ਕਰ ਰਹੇ ਨੇ, ਇਹਦਾ ਕੀ ਅਸਰ ਪਊਗਾ ਤੁਹਾਡੇ ਹਿਸਾਬ ਦੇ ਨਾਲ ਕੈਨੇਡਾ ਤੇ ਪੰਜਾਬ ਦੇ ਵਿੱਚ?
ਅਹ ਵੇਖੋ ਜੀ, ਜਿਹੜੀ ਸਰਕਾਰ ਵੱਲੋਂ ਅਹ ਦਿਨ ਪਰ ਦਿਨ ਜਿਹੜੇ ਐਲਾਨ ਆ ਰਹੇ ਨੇ ਜੀ, ਜਿਹਦੇ ਵਿੱਚ ਜਿਹੜੀ ਗੱਲ ਤੁਸੀਂ ਦੱਸੀ ਹੈ ਵੀ ਦਸ ਪਰਸੈਂਟ ਦੀ ਗਿਰਾਵਟ ਜਿਹੜੀ ਹੈ ਜੀ ਸਟੱਡੀ ਪਰਮਿਟ ਦੇ ਵਿੱਚ ਕਰ ਦਿੱਤੀ ਗਈ ਹੈ।
ਹੂੰ ਹਾਂ
ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਇੱਕ ਆਪਣਾ ਰੋਸ ਅਹ ਸਾਹਮਣੇ ਪੇਸ਼ ਕੀਤਾ ਜੀ, ਜਿਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਵੀ ਅਹ ਪਿਛਲੇ ਸਮੇਂ ਦੇ ਵਿੱਚ ਜਿਹੜੇ ਭਾਰਤ ਤੋਂ ਲੋਕ ਇੱਥੇ ਆਏ ਹੋਏ ਨੇ ਵੀ ਉਹਨਾਂ ਦੇ ਰਿਫਿਊਜੀ ਜਿਹੜੇ ਕੇਸਿਸ ਨੇ ਵੀ ਬਹੁਤ ਜ਼ਿਆਦਾ ਅਹ, ਜਿਹੜੇ ਨੰਬਰ ਦੇ ਵਿੱਚ ਲੱਗ ਰਹੇ ਨੇ। ਸੋ ਉਹਦੇ ਤੇ ਵੀ ਉਹਨਾਂ ਨੇ ਕੁਐਸਚਨ ਰਾਈਜ਼ ਕੀਤਾ ਤੇ ਕਿਤੇ ਨਾ ਕਿਤੇ ਇਹ ਨਜ਼ਰ ਜ਼ਰੂਰ ਆ ਰਿਹਾ ਜੀ ਵੀ ਜਿਹੜੀ ਸਰਕਾਰ ਹੈ ਜੀ ਇਸ ਵੇਲੇ ਉਹਨਾਂ ਦਾ ਅਹ, ਜਿਹੜੇ ਅਹ, ਭਾਰਤੀ ਮੂਲ ਦੇ ਲੋਕ ਨੇ ਵੀ ਉਹਨਾਂ ਵੱਲ ਅਹ, ਜਿਹੜਾ ਇਸ ਵੇਲੇ ਅਹ, ਪੂਰਾ ਨਿਗਰਾਨੀ ਦੇ ਨਾਲ ਇਮੀਗ੍ਰੇਸ਼ਨ ਦੀਆਂ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਹਾਂ ਅ- ਅਮਰਦੀਪ, ਇਹ ਦੱਸੋ ਕਿ ਅ, ਜੋ ਇਮੀਗ੍ਰੇਸ਼ਨ ਦੀ ਸਖਤੀ ਹੋ ਰਹੀ ਆ, ਇਹ ਆਪਣੇ ਲੋਕਾਂ ਦੇ ਰਵੱਈਏ ਕਰਕੇ ਹੋ ਰਹੀ ਆ ਕਿ ਇੱਥੋਂ ਦੀ ਜਿਹੜੀ ਮੰਦੀ ਦੇ ਹਾਲਾਤ ਨੇ ਉਹਦੇ ਕਰਕੇ ਹੋ ਰਹੀ ਆ?
ਦੇਖੋ ਜੀ, ਅਹ, ਮੈਂ ਕਹੂੰਗਾ ਜੀ ਮੰਦੀ ਦੇ ਹਾਲਾਤ ਕਰਕੇ ਹੋ ਰਹੀ ਹੈ ਜੀ, ਕਿਉਂਕਿ ਦੇਖੋ ਹਰੇਕ ਕਮਿਊਨਿਟੀ ਜਿਹੜੀ ਹੈ ਜੀ ਉਹਦੇ ਵਿੱਚ ਦਸ ਪਰਸੈਂਟ ਲੋਕ ਜਾਂ ਨਹੀਂ ਥੋੜੇ ਮਾਤਰਾ ਦੇ ਲੋਕ ਹੁੰਦੇ ਨੇ ਵੀ ਜਿਹੜੇ ਹੁੱਲੜਬਾਜ਼ੀ ਕਰਦੇ ਨੇ ਜਾਂ ਕੁਝ ਵੀ ਹੈ, ਬਟ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਿਰਫ ਭਾਰਤੀ ਮੂਲ ਦੇ ਲੋਕਾਂ ਨੂੰ ਅਹ, ਵੇਖ ਕੇ ਇਹ ਸਖਤੀਆਂ ਹੋ ਰਹੀਆਂ ਨੇ।
ਹਾਂ ਹੂੰ ਹੂੰ
ਹੋਰ ਬਥੇਰੀਆਂ ਜਿਹੜੀਆਂ ਕਮਿਊਨਿਟੀਜ਼ ਨੇ ਜੀ ਕੈਨੇਡਾ ਦੇ ਵਿੱਚ ਹੈਗੀਆਂ ਨੇ, ਜਿਨ੍ਹਾਂ ਦੇ ਅਹ, ਜਿਹੜੇ ਅਹ, ਜੋ ਇਸ ਵੇਲੇ ਹਾਲਾਤ ਹੋ ਰਹੇ ਨੇ, ਕਿਉਂਕਿ ਅਹ, ਜਿਹੜੇ ਇਹਨਾਂ ਦੇ ਅਹ, ਪਿਛਲੇ ਸਮੇਂ ਦੇ ਵਿੱਚ ਜਿਹੜੇ ਇੰਨੇ ਇਮੀਗ੍ਰੈਂਟਸ ਨੂੰ ਇੱਥੇ ਬੁਲਾ ਲਿੱਤਾ ਗਿਆ, ਅਹ, ਜਿਹਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਜਿਹੜੇ ਨੇ, ਅਹ, ਹੁਣ ਜਿਹੜੀ ਹਾਊਸਿੰਗ ਕ੍ਰਾਈਸਿਸ ਇਸ ਮੁਲਕ ਦੇ ਵਿੱਚ ਹੋ ਰਹੀਆਂ ਨੇ ਤੇ ਜਿਹੜੇ ਹੋਰ ਜਿਹੜੇ ਹਾਲਾਤ ਮੰਦੀ ਦੇ ਜਿਹੜੇ ਜਿਸ ਹਿਸਾਬ ਨਾਲ ਚੱਲ ਰਹੇ ਨੇ ਜੀ, ਉਹਨਾਂ ਇਹ ਕਾਰਨ ਜਿਹੜੇ ਨੇ ਜੀ, ਕਿਉਂਕਿ ਤੁਸੀਂ ਦੇਖੋ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਮਿਨਿਸਟਰ ਉਹਨਾਂ ਦੇ ਅਹ, ਮੁਖ ਤੋਂ ਇਹ ਵੀ ਗੱਲ ਜ਼ਰੂਰ ਨਿਕਲੀ ਹੈ ਵੀ ਜਿਹੜੀ ਮੰਦੀ ਦੇ ਵਿੱਚ ਰਾਹਤ ਦੇਣ ਵਾਲੇ ਵੀ ਅਹ, ਜਿਹੜੇ ਸੀਗੇ ਉਹ ਇਮੀਗ੍ਰੈਂਟ ਹੀ ਸੀ।
ਹੂੰ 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 ਹੂੰ
ਸੋ ਇਹ ਵੀ ਉਹਨਾਂ ਨੇ ਜ਼ਰੂਰ ਗੱਲ ਕੀਤੀ ਹੈ ਵੀ ਇਮੀਗ੍ਰੈਂਟ ਨਾ ਆਉਂਦੇ ਤਾਂ ਅਸੀਂ ਮੰਦੀ ਹੋਰ ਰਿਸੈਸ਼ਨ ਜਿਹੜਾ ਸੀਗਾ ਅਸੀਂ ਬਹੁਤ ਵੱਡੇ ਰਿਸੈਸ਼ਨ ਨੂੰ ਹਿੱਟ ਕਰ ਸਕਦੇ ਸੀ।
ਹੂੰ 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 ਪਰ ਕੀ ਲੱਗਦਾ ਵਾ ਜੇ, ਕਿਉਂਕਿ ਹਾਲੀ ਵੀ ਪੰਜਾਬ ਦੇ ਬਹੁਤ ਸਾਰੇ ਬੱਚੇ ਆਉਣਾ ਚਾਹੁੰਦੇ ਆ, ਅੱਗੇ ਨਾਲੋਂ ਘਟੇ ਤੇ ਹਨ, ਤੇ ਕੀ ਉਹਨਾਂ ਨੂੰ ਸੁਝਾਅ ਦਿਓਗੇ ਕਿ ਜੇ ਆਉਣਾ ਵਾ ਤੇ ਕਿਵੇਂ ਆਓ?
ਹਾਂਜੀ ਹਾਂਜੀ। ਅਹ ਦੇਖੋ, ਸਰਕਾਰ ਦੀਆਂ ਜਿਹੜੀਆਂ ਤਬਦੀਲੀਆਂ ਨੇ ਜੀ, ਜਿਹੜੀਆਂ ਇੱਕ ਨਵੰਬਰ ਜਿੱਦਣ ਦੀਵਾਲੀ ਹੋਣੀ ਹੈ ਜੀ ਉਸ ਦਿਨ ਲਾਗੂ ਹੋਣੀਆਂ ਨੇ। ਉਸ ਤਬਦੀਲੀਆਂ ਦੇ ਵਿੱਚ ਸਰਕਾਰ ਨੇ ਗੱਲ ਕਹੀ ਹੈ ਵੀ ਜੇ ਤੁਸੀਂ ਇਸ ਮੁਲਕ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਇਸ ਮੁਲਕ ਦੇ ਵਿੱਚ ਆ ਕੇ ਪੜ੍ਹਾਈ ਉਹ ਫੜਦੇ ਹੋ ਜਿਹੜੀ ਪੜ੍ਹਾਈ ਅਹ, ਕਰਨ ਤੋਂ ਬਾਅਦ ਤੁਸੀਂ ਮੁਲਕ ਦੀ ਜਿਹੜੀ ਆਪਣੀ ਵਰਕ ਫੋਰਸ ਹੈ ਵੀ ਉਹਦੇ ਵਿੱਚ ਜੇ ਤੁਹਾਡੀ ਪੜ੍ਹਾਈ ਦੇ ਕਾਰੀਗਰ ਤੁਸੀਂ ਲੋੜਵੰਦ ਹੈਗੇ ਹੋ, ਅਸੀਂ ਤਾਂ ਹੀ ਤੁਹਾਨੂੰ ਵਰਕ ਪਰਮਿਟ ਜਿਹੜਾ ਹੈ ਉਹ ਲੰਮੇ ਸਮੇਂ ਦਾ ਦੇਵਾਂਗੇ।
ਹੂੰ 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 ਓਕੇ
ਸੋ ਜਿਹੜੇ ਬੱਚੇ ਅੱਜ ਅੱਜ ਆਉਣਾ ਚਾਹੁੰਦੇ ਨੇ ਜੀ, ਉਹਨਾਂ ਅੱਗੇ ਇਹੀ ਦਰਖਾਸਤ ਹੈ ਵੀ ਵੀ ਤੁਸੀਂ ਜੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਦੇ ਜਿਹੜੇ ਸਕਿਲਡ ਦੇ ਕੋਰਸਿਸ ਨੇ, ਹੈਲਥ ਕੇਅਰ ਦੇ ਕੋਰਸਿਸ ਨੇ, ਤੁਸੀਂ ਉਹਨਾਂ ਕੋਰਸਿਸ ਨੂੰ ਲੈ ਕੇ ਆਓ ਜੀ।
ਹੂੰ
ਇੱਥੇ ਨਰਸਿੰਗ ਦੇ ਕੋਰਸਿਸ ਨੂੰ ਤੁਸੀਂ ਲੈ ਕੇ ਆ ਸਕਦੇ ਹੋ।
ਹੂੰ
ਤੁਸੀਂ ਇੱਥੇ ਕਾਰਪੈਂਟਰ, ਪਲੰਬਿੰਗ, ਜਿਹੜੀ ਆਪਣਾ ਮਿਲ ਰਾਈਟ ਦੇ ਕੋਰਸਿਸ ਨੇ, ਟ੍ਰੇਡ ਦੇ ਕੋਰਸਿਸ ਨੇ, ਸੋ ਤੇ ਜਿਹੜੇ I T ਦੇ ਕੋਰਸਿਸ ਨੇ ਜੀ।
ਹੂੰ
ਸੋ ਜਿੱਦਾਂ ਆਪਾਂ ਪਿੱਛੇ ਵੇਖਦੇ ਰਹੇ ਹਾਂ ਜੀ, ਸਮੇਂ ਦੌਰਾਨ ਜਿਹੜੇ ਬੱਚੇ ਸੀਗੇ ਜੀ, ਉਹ ਇੱਕ ਬਿਜ਼ਨਸ ਦੇ ਕੋਰਸ ਲੈ ਕੇ ਆਉਂਦੇ ਸੀ, ਜਿਨ੍ਹਾਂ ਦਾ ਅੱਗੇ ਕੁਝ ਨਜ਼ਰ ਨਹੀਂ ਸੀ ਆਉਂਦਾ ਬੱਚਿਆਂ ਨੂੰ ਵੀ ਅਸੀਂ ਇਹ ਕੋਰਸ ਕਰਨ ਤੋਂ ਬਾਅਦ ਅਸੀਂ ਕਿਸ ਤਰ੍ਹਾਂ ਆਪਦੀ ਪੀਆਰ ਜਿਹੜੀ ਉਹਨੂੰ ਹਾਸਲ ਕਰਾਂਗੇ।
ਹੂੰ ਹੂੰ
ਸੋ ਇਸ ਤਰ੍ਹਾਂ ਜਿਹੜੇ ਪੜ੍ਹਾਈ ਦੇ ਕੋਰਸਿਸ ਨੇ, ਉਹਨਾਂ ਨੂੰ ਲੈਣ ਦੀ ਬਜਾਏ ਬੱਚਿਆਂ ਨੂੰ ਚਾਹੀਦਾ ਵੀ ਟ੍ਰੇਡ ਦੇ, ਹੈਲਥ ਕੇਅਰ ਦੇ ਤੇ ਆਪਦੇ ਜਿੱਦਾਂ I T ਦੇ ਕੋਰਸਿਸ ਜਿਹੜੇ ਨੇ ਜੀ, ਉਹ ਲੈ ਕੇ ਜ਼ਰੂਰ ਆਉਣ ਕੈਨੇਡਾ।
ਸੋ ਅਮਰਦੀਪ, ਜੇ ਇੱਥੇ ਤੁਸੀਂ ਹੈਲਥ ਕੇਅਰ ਦੇ, ਨਰਸਿੰਗ ਦੇ ਜਾਂ ਜਿਹੜੇ ਟ੍ਰੇਡਸ ਜਿਨ੍ਹਾਂ ਦੀ ਲੋੜ ਆ, ਜੇ ਉਹ ਕੋਰਸ ਕਰਕੇ ਆਉਂਦੇ ਜੇ ਤੇ ਇੰਡੀਅਨ ਕੁਆਲੀਫਿਕੇਸ਼ਨ ਦੇ ਨਾਲ ਨੌਕਰੀ ਮਿਲ ਜਾਂਦੀ ਆ ਕਿ ਇੱਥੇ ਲੋਕਲ ਆ ਕੇ ਕੋਈ ਨਾ ਕੋਈ ਕੁਆਲੀਫਿਕੇਸ਼ਨ ਜਾਂ ਕੋਰਸ ਜਾਂ ਡਿਪਲੋਮਾ ਕਰਨਾ ਪੈਂਦਾ?
ਅਹ ਦੇਖੋ, ਸਰਕਾਰ ਨੇ ਨਾ ਜੀ ਆਪਣੇ ਰੈੱਡ ਸੀਲ ਹੁੰਦੀ ਆ ਜੀ ਇੱਕ ਵੀ, ਜਿਹੜੇ ਤੁਸੀਂ ਇੰਡੀਆ ਵਿੱਚ ਫੋਰ ਐਗਜ਼ਾਮਪਲ ਤੁਸੀਂ ਉੱਥੇ ਕਾਰਪੈਂਟਰ ਹੋ, ਪਲੰਬਰ ਹੋ, ਤੁਸੀਂ ਜੇ ਤੁਸੀਂ ਇੱਥੇ ਕੈਨੇਡਾ ਆਉਂਦੇ ਹੋ ਜੀ, ਤੁਹਾਡੇ ਕੋਲ ਜਿਹੜੇ ਉੱਥੇ ਕੰਮ ਕੀਤੇ ਘੰਟੇ ਤੁਸੀਂ ਲਾਏ ਨੇ ਜੀ, ਉਹਦੇ ਮੁਤਾਬਕ ਤੁਸੀਂ ਮੁਲਕ 'ਚ ਆ ਕੇ ਤੁਸੀਂ ਇੱਕ ਐਗਜ਼ਾਮ ਦਿੰਦੇ ਹੋ ਜੀ, ਜਿਹਦੇ ਨਾਲ ਤੁਹਾਨੂੰ ਇਸ ਮੁਲਕ ਦੀ ਮਾਨਤਾ ਮਿਲ ਜਾਂਦੀ ਹੈ ਉਸ ਕਿੱਤੇ ਦੀ।
ਹੂੰ ਹੂੰ ਹੂੰ
ਸੋ ਤੁਸੀਂ ਉਹ ਲਾਇਸੈਂਸ ਲੈ ਕੇ ਫਿਰ ਤੁਸੀਂ ਆਪਦਾ ਜਿਹੜਾ ਰੋਜ਼ਗਾਰ ਹੈ ਜੀ, ਉਹਨੂੰ ਸ਼ੁਰੂ ਕਰ ਸਕਦੇ ਹੋ।
ਓਕੇ।
ਤੇ ਹਰ ਕੋਈ ਜਿਹੜੇ ਉਹ ਚੀਜ਼ਾਂ ਨੇ ਜੀ, ਟ੍ਰੇਡ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਕਰ ਸਕਦੇ ਹਾਂ, ਤੇ ਉਹਦੇ ਵਾਸਤੇ ਜਿਹੜੀ ਹੈ ਸਰਕਾਰ ਦੀ ਜਿਹੜੀ ਸਹੂਲਤ ਹੈ ਜੀ, ਉਹ ਹੈਗੀ ਹੈ ਜੀ।
ਹੂੰ ਤੇ ਇਸੇ ਤਰ੍ਹਾਂ ਹੀ ਮੇਰੇ ਖਿਆਲ ਜੇ ਤੁਸੀਂ ਡਾਕਟਰ ਜੇ ਜਾਂ ਡੈਂਟਿਸਟ ਜੇ ਜਾਂ ਲਾਇਰ ਜੇ, ਉਹ ਵੀ ਜੇ ਉੱਥੋਂ ਪੜ੍ਹ ਕੇ ਆਉਂਦੇ ਜੇ ਤੇ ਇੱਥੇ ਲੋਕਲ ਕੁਆਲੀਫਿਕੇਸ਼ਨ ਜਾਂ ਇਕੁਇਵਲੈਂਸੀ ਐਗਜ਼ਾਮ ਦੇਣਾ ਪੈਂਦਾ?
ਬਿਲਕੁਲ ਗੱਲ ਸਹੀ ਹੈ ਜੀ, ਕਿਉਂਕਿ ਦੇਖੋ ਉਹਦੇ ਰਸਤੇ ਜ਼ਰੂਰ ਥੋੜੇ ਜਿਹੜੇ ਲੰਮੇ ਤੇ ਔਖੇ ਹੋ ਸਕਦੇ ਨੇ ਜੀ, ਬਟ ਸਰਕਾਰ ਵੱਲੋਂ ਹਰੇਕ ਜਿਹੜੀ ਪ੍ਰੋਵਿੰਸ ਹੈ ਜੀ ਇਸ ਮੁਲਕ ਦਾ, ਜੇ ਆਪਾਂ ਗੱਲ ਕਰੀਏ ਅੰਟਾਰੀਓ ਦੀ ਗੱਲ ਕਰੀਏ ਜਾਂ ਮੈਨੀਟੋਬਾ ਦੀ ਗੱਲ ਕਰੀਏ, ਜਿਹੜੇ ਵੀਰ ਭੈਣ ਆਪਣੇ ਪਿੱਛੇ ਵਕੀਲ ਹੁੰਦੇ ਨੇ, ਸੋ ਹੁਣ ਤਾਂ ਇਹ ਵੀ ਹੋ ਗਿਆ ਜੀ, ਤੁਸੀਂ ਅੱਜ ਆਪਦੇ ਉੱਥੇ ਇੰਡੀਆ 'ਚ ਰਹਿ ਕੇ ਵੀ ਤੁਸੀਂ ਕੈਨੇਡਾ ਦੀ ਜਿਹੜੀ ਵਕਾਲਤ ਹੈ ਜੀ, ਉਹਦਾ ਐਗਜ਼ਾਮ ਤੁਸੀਂ ਉੱਥੇ ਬਹਿ ਕੇ ਵੀ ਦੇ ਸਕਦੇ ਹੋ।
ਹੂੰ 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 ਹੂੰ
ਜੇ ਮੈਂ ਆਪਦੇ ਕਿੱਤੇ ਦੀ ਵੀ ਗੱਲ ਕਰਾਂ ਜੀ, ਵੀ ਜਿੱਦਾਂ ਹੁਣ ਮੈਂ ਆਪਣੇ ਇੱਥੇ ਲਾਇਸੈਂਸ ਤਾਂ ਹੈਗਾ ਜੀ ਆਰ ਸੀ ਆਈ ਸੀ, ਸੋ ਜਿਹੜਾ ਇਨਸਾਨ ਅੱਜ ਆਪਣਾ ਇੰਡੀਆ ਬੈਠਾ, ਉਹ ਉੱਥੇ ਬੈਠ ਕੇ ਵੀ ਜਿਹੜਾ ਸਾਡੇ ਵਾਲਾ ਲਾਇਸੈਂਸ ਜਿਹੜਾ ਉਹ ਲੈ ਸਕਦਾ ਜੀ।
ਉਹ ਅੱਛਾ। ਹੂੰ
ਸੋ ਸਰਕਾਰ ਵੱਲੋਂ ਸਹੂਲਤ ਹੈਗੀ ਹੈ ਵੀ ਤੁਸੀਂ ਆਪਦੇ ਮੁਲਕ ਬੈਠੇ ਵੀ ਤੁਸੀਂ ਜਿਹੜੀ ਹੈ ਇਸ ਮੁਲਕ ਦੀ ਪੜ੍ਹਾਈ ਕਰਕੇ ਤੁਸੀਂ ਆਪਦੀ ਜਿਹੜੀ ਮਾਨਤਾ ਹੈਗੀ ਇਸ ਮੁਲਕ ਦੀ, ਉਹ ਲੈ ਸਕਦੇ ਹੋ।
ਇਹ ਬਹੁਤ ਦਿਲਚਸਪ ਤੁਸੀਂ ਗੱਲ ਦੱਸੀ ਆ ਵੀ ਇੰਡੀਆ 'ਚ ਬੈਠ ਕੇ ਵੀ ਤੁਸੀਂ ਇੱਥੋਂ ਦੇ ਐਗਜ਼ਾਮ ਦੇ ਕੇ ਤੇ ਤੁਸੀਂ ਕੁਆਲੀਫਿਕੇਸ਼ਨ ਲੈ ਕੇ ਫਿਰ ਆ ਸਕਦੇ ਜੀ।
ਹਾਂਜੀ ਹਾਂਜੀ, ਬਹੁਤ ਵਕੀਲ ਜਿਹੜੇ ਸਾਡੇ ਮਿੱਤਰ ਨੇ ਜੀ, ਜਿਹੜੇ ਇੰਡੀਆ ਵਿੱਚ ਬੈਠੇ ਨੇ, ਤੇ ਉਹਨਾਂ ਨੇ ਕੈਨੇਡਾ ਦੇ ਜਿਹੜੇ ਇਸ ਵੇਲੇ ਬਾਰ ਦੇ ਐਗਜ਼ਾਮ ਪਾਸ ਕਰਕੇ ਕੈਨੇਡਾ ਦੇ ਜਿਹੜੇ ਲਾਇਸੈਂਸ ਨੇ ਜੀ, ਉਹਨਾਂ ਨੇ ਲਏ ਹੋਏ ਨੇ, ਤੇ ਉਹ ਆਪਣਾ ਜਿਹੜੀ ਸਰਵਿਸਿਜ਼ ਨੇ ਉਹ ਅੱਜ ਇੱਥੇ ਕੈਨੇਡਾ 'ਚ ਵੀ ਦੇ ਰਹੇ ਨੇ ਤੇ ਇੰਡੀਆ ਵੀ ਦੇ ਰਹੇ ਨੇ।
ਹੂੰ ਹੂੰ
ਸੋ ਇਹ ਚੀਜ਼ਾਂ ਸਹੂਲਤਾਂ ਹੈਗੀਆਂ ਨੇ।
ਅਮਰਦੀਪ, ਇਹ ਅਮਰਦੀਪ, ਇਹ ਦੱਸੋ, ਇੱਕ ਫੀਲਿੰਗ ਹੁੰਦੀ ਸੀ ਅੱਗੇ ਕਿ ਕੁਝ ਇਹੋ ਜਿਹੇ ਏਰੀਆਜ਼ ਹੈ ਜਿਹੜੇ ਇੰਟੀਰੀਅਰਸ ਏਰੀਆਜ਼ ਹੈ, ਨਾਰਥ ਦੇ ਵਿੱਚ ਏਰੀਆਜ਼ ਆ ਜਿੱਥੇ ਘੱਟ ਆਬਾਦੀ ਆ, ਜੇ ਉੱਥੇ ਚਲੇ ਜਾਓ ਤੇ ਉੱਥੇ ਨੌਕਰੀਆਂ ਦੀ ਘਾਟ ਵੀ ਕੋਈ ਨਹੀਂ ਤੇ ਉੱਥੇ ਸੈਟਲ ਹੋਣਾ ਵੀ ਸੌਖਾ।
ਹਾਂਜੀ
ਕੀ ਅੱਜ ਦੀ ਡੇਟ ਦੇ ਵਿੱਚ ਇਹ ਅੱਜ ਵੀ ਹਕੀਕਤ ਹੈ?
ਹਾਂਜੀ, ਹਾਂਜੀ, ਇਹ ਹਕੀਕਤ ਅੱਜ ਦੀ ਤਰੀਕ ਦੇ ਵਿੱਚ ਵੀ ਹੈਗੀ ਹੈ ਜੀ।
ਹੂੰ
ਬਟ ਹੁਣ ਉਹਦੇ ਵਿੱਚ ਜਿਹੜੀ ਇਹ ਵੀ ਗੱਲ ਹੋ ਗਈ ਜੀ, ਦੇਖੋ ਕੰਪੀਟੀਸ਼ਨ ਇਸ ਤਰ੍ਹਾਂ ਹੋ ਗਿਆ ਵੀ ਅੱਗੇ ਕੀ ਹੁੰਦਾ ਸੀ ਵੀ ਉਹਨਾਂ ਜਿੱਦਾਂ ਆਪਾਂ ਗੱਲ ਕਰ ਲੈਂਦੇ ਹਾਂ, ਇੱਕ ਯੂਕੌਨ ਦੀ ਗੱਲ ਕਰ ਲੈਂਦੇ ਹਾਂ।
ਹੂੰ ਹੂੰ
ਯੂਕੌਨ ਦੇ ਵਿੱਚ ਹੁੰਦਾ ਸੀ ਵੀ ਉੱਥੇ ਤੁਸੀਂ ਜਾਂਦੇ ਸੀ, ਕੋਈ ਬੱਚਾ ਇੱਥੋਂ ਪੜ੍ਹ ਕੇ ਹਟਿਆ ਸੀ ਤੇ ਜਦੋਂ ਉੱਥੇ ਜਾ ਕੇ ਉਹ ਇੱਕ ਨਾਰਮਲ ਜੌਬ ਵੀ ਕਰਦਾ ਸੀ, ਸਮਝੋ ਕੈਨੇਡੀਅਨ ਟਾਇਰ ਦੇ ਵਿੱਚ ਵੀ ਕੰਮ ਕਰਦਾ ਸੀ, ਛੇ ਮਹੀਨੇ ਕੰਮ ਕਰਨ ਤੋਂ ਬਾਅਦ ਉਹ ਐਲੀਜੀਬਲ ਹੋ ਜਾਂਦਾ ਸੀ ਪੀਆਰ ਵਾਸਤੇ।
ਹੂੰ ਹੂੰ
ਬਟ ਹੁਣ ਉੱਥੇ ਵੀ ਇੱਕ ਕੰਪੀਟੀਸ਼ਨ ਲੈਵਲ ਬਣ ਚੁੱਕਿਆ ਜੀ, ਕਿਉਂਕਿ ਜਿਹੜੀ ਸਰਕਾਰਾਂ ਉੱਥੇ ਦੀਆਂ ਨੇ ਉਹ ਜ਼ਿਆਦਾ ਜਿਹੜੀ ਅਹਿਮੀਅਤ ਹੈ ਜੀ ਉਹ ਜਿਹੜੇ ਹੈਲਥ ਕੇਅਰ ਵਰਕਰਸ ਨੇ ਜਾਂ ਟ੍ਰੇਡ ਵਰਕਰਸ ਨੇ ਉਹਨਾਂ ਨੂੰ ਦੇ ਰਹੇ ਨੇ ਜੀ।
ਹੂੰ
ਤੇ ਇੱਕ ਚੀਜ਼ ਹੋਰ ਜਿਹੜੀ ਕੈਨੇਡਾ ਦੇ ਵਿੱਚ ਹੋਣ ਵਾਲੇ ਸਮੇਂ ਦੇ ਵਿੱਚ ਬੜੀ ਜਿਹੜੀ ਪੀਆਰ ਵਾਸਤੇ ਹੋਵੇਗੀ ਜੀ, ਉਹ ਹੈਗੀ ਆ ਫਰੈਂਚ ਜਿਹੜੀ ਭਾਸ਼ਾ।
ਹੂੰ ਹੂੰ ਓਕੇ
ਫਰੈਂਚ ਭਾਸ਼ਾ ਦੇ ਜਿਨ੍ਹਾਂ ਨੂੰ ਫਰੈਂਚ ਦੀ ਭਾਸ਼ਾ ਦੇ ਲੈਵਲ ਆਪਣੇ ਸੱਤ ਲੈਵਲ ਦੇ ਉੱਤੇ ਜਿਹੜੀ ਫਰੈਂਚ ਜਿਨ੍ਹਾਂ ਨੂੰ ਆਉਂਦੀ ਹੈ ਜੀ, ਸੋ ਉਹ ਜਿਹੜੇ ਨੇ ਜੇ ਉਹ ਅੱਜ ਕੈਨੇਡਾ ਦੇ ਵਿੱਚ ਕਿਸੇ ਵੀ ਰੀਜਨ ਦੇ ਵਿੱਚ ਕਿਤੇ ਵੀ ਉਹ ਜਾਂਦੇ ਨੇ ਤਾਂ ਉਹਨਾਂ ਵਾਸਤੇ ਸਰਕਾਰ ਵੱਲੋਂ ਪੀਆਰ ਦੇ ਰਸਤੇ ਬਹੁਤ ਸੌਖੇ ਬਣਾ ਦਿੱਤੇ ਗਏ।
ਹੂੰ ਹਾਂ, ਖਾਸ ਕਰਕੇ ਮੇਰੇ ਖਿਆਲ ਕਿਊਬੈਕ, ਮੌਂਟਰੀਅਲ ਵਗੈਰਾ ਇਹਨਾਂ ਏਰੀਆਜ਼ ਦੇ ਵਿੱਚ ਉਹਨਾਂ ਵਾਸਤੇ ਜਾਣਾ, ਆਟੋਵਾ ਜਾਣਾ ਸੌਖਾ ਵਾ।
ਹਾਂਜੀ ਹਾਂਜੀ, ਸਰਕਾਰ ਨੇ ਜੀ ਜਿਹੜੀ ਕੁਬੈਕ ਇਮੀਗ੍ਰੇਸ਼ਨ ਜਿਹੜੀ ਹੈ ਜੀ ਉਹ ਆਪਦੀ ਵੱਖਰੀ ਲੈ ਕੇ ਜਾਂਦੀ ਹੈ। ਬਟ ਹਾਂ, ਭਾਸ਼ਾ ਨੂੰ ਜਿੱਦਾਂ ਜਿੱਦਾਂ ਆਪਾਂ ਨੂੰ ਪਤਾ ਹੀ ਹੈ ਜੀ ਵੀ ਕੁਬੈਕ ਜਿਹੜਾ ਹੈਗਾ ਉਹ ਫਰੈਂਚ ਭਾਸ਼ਾ ਨੂੰ ਬਹੁਤ ਪ੍ਰਮੋਟ ਕਰਦਾ।
ਜੀ।
ਉਹਦੇ ਨਾਲ ਨਾਲ ਹੁਣ ਕੈਨੇਡਾ ਦੀ ਜਿਹੜੀ ਇਮੀਗ੍ਰੇਸ਼ਨ ਜਿਹੜੀਆਂ ਹੋਰ ਸਟੇਟਾਂ ਵੀ ਨੇ ਉਹਦੇ ਵਿੱਚ ਵੀ ਜਿਹੜੇ ਫਰੈਂਚ ਜਿਹੜੀ ਹੈ ਜੀ ਉਹਨੂੰ ਬੜੇ ਆਪਣੇ ਡਰਾਅ ਕੱਢੇ ਜਾਂਦੇ ਨੇ।
ਹੂੰ
ਹੁਣ ਜੇ ਆਪਾਂ ਗੱਲ ਕਰੀਏ ਐਕਸਪ੍ਰੈਸ ਐਂਟਰੀ ਜਿਹੜਾ ਵੇ ਹੈ, ਜੇ ਅੱਜ ਕੋਈ ਇਨਸਾਨ ਭਾਰਤ ਦੇ ਵਿੱਚ ਬੈਠਾ ਹੈ ਤੇ ਉੱਥੇ ਬੈਠਾ ਉਹ ਸਮਝੋ ਕੋਈ ਪ੍ਰੋਫੈਸ਼ਨਲ ਹੈ ਤੇ ਉਹ ਨਾਲ ਨਾਲ ਆਇਲਸ ਦੇ ਨਾਲ ਨਾਲ ਜੇ ਉਹ ਫਰੈਂਚ ਕਰ ਲੈਂਦਾ ਹੈ ਤੇ ਉਹ ਬਹੁਤ ਘੱਟ ਸਕੋਰਾਂ ਤੇ ਸਿੱਧੀ ਪੀਆਰ ਲੈ ਕੇ ਕੈਨੇਡਾ ਆ ਸਕਦਾ ਜੀ।
ਹੂੰ ਸ਼ੋਰ ਸ਼ੋਰ ਅਮਰਦੀਪ, thank you, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ, ਬਹੁਤ ਮਿਹਰਬਾਨੀ।